ਖੁੱਲੇ ਲੇਵੇ ਦੀ ਆ, ਹਾਂ।
ਹਾਂ, ਐ ਕਿ ਦੂਜਾ ਸੂਆ, ਦੂਜੇ ਸੂਏ ਪਸ਼ੂ ਵੱਧ ਵੀ ਜਾਂਦਾ ਦੁੱਧ ਦੇਣੋਂ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਤੇ ਚੰਗਾ ਕੱਦ ਬੈਠ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬਾਕੀ ਦੁੱਧ ਸੇਵਾ ਦਾ, ਗਾਵਾਂ ਵਾਂਗੂ ਭਰਾ ਲੇਵਾ ਇਹਦਾ ਮਗਰ ਨੂੰ, ਠੀਕ ਹੈ ਨਾ, ਦੇਖ ਸਕਦੇ ਹੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਬਹੁਤ ਸੋਹਣੀ ਤਾਜੀ ਸੂਈ ਵੀ, ਮਗਰ ਕੱਟਾ, ਠੀਕ ਹੈ ਜੀ, ਦੇਖ ਸਕਦੇ ਹੋ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਕੁਲਵਿੰਦਰ ਸਿੰਘ ਜੀ।
ਪਿੰਡ?
ਜਗਜੀਤਪੁਰਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਬਾਈ ਇਹ ਝੋਟੀ ਆ ਗਈ ਦੂਜਾ ਸੂਆ।
ਠੀਕ ਆ।
ਰਾਤ ਸੂਈ ਆ ਇਹ 2 ਵਜੇ।
ਠੀਕ ਆ।
ਜੇਰ ਜੂਰ ਪਈ ਹੋਈ, ਆਪਣੇ ਕੋਲ ਵੀਡੀਓ ਪਈ ਹੈ ਜੇਰ ਜੂਰ ਸਾਰੀ, ਹਾਂ।
ਠੀਕ ਆ। ਤੋਰ ਦੋ। ਲੋ ਭਰਾ, ਬੱਚਾ ਬਹੁਤ ਸੋਹਣਾ ਮਗਰ ਕੱਟਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬਾਈ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਸੀ?
ਪਿਛਲੇ ਸੂਏ ਬਾਈ 12 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਜੀ ਮਾਲਕ ਵੀਰਾਂ ਨੇ।
ਐਤਕੀ?
ਦੁੱਧ ਐਤਕੀ ਦਾ ਇਹਨੂੰ ਆਪ ਹੀ ਦਿੰਦੀ ਆ 14-15 ਕਿਲੋ ਦਾ, ਝੋਟੀ ਆਰਾਮ ਨਾਲ ਹੀ ਦੇ ਦੂਗੀ।
ਠੀਕ ਆ, ਜਿਸ ਤਰ੍ਹਾਂ ਹਾਂ, ਐਤਕੀ ਦੂਜਾ ਸੂਆ, ਦੂਜੇ ਸੂਏ ਪਸ਼ੂ ਵੱਧ ਵੀ ਜਾਂਦਾ ਦੁੱਧ ਦੇਣੋਂ।
ਖੁੱਲੇ ਲੇਵੇ ਦੀ ਆ, ਹਾਂ।
ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਤੇ ਚੰਗਾ ਕੱਦ ਬੈਠ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬਾਕੀ ਦੁੱਧ ਸੇਵਾ ਦਾ, ਗਾਵਾਂ ਵਾਂਗੂ ਭਰਾ ਲੇਵਾ ਇਹਦਾ ਮਗਰ ਨੂੰ, ਠੀਕ ਹੈ ਨਾ, ਦੇਖ ਸਕਦੇ ਹੋ। ਤੇ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ ਤੇ ਕੱਦ ਕਾਠ ਬਾਈ ਦੇ ਅੰਦਾਜ਼ੇ ਤੋਂ ਤੁਸੀਂ ਜੱਜਮੈਂਟ ਲਾ ਦਿਓ ਭਰਾ। ਲਓ ਜੀ।
ਬਾਕੀ ਠੰਡੀ ਬਹੁਤ ਆ ਜੀ ਤੇ ਐ ਜਿਵੇਂ ਤਾਜੀ ਸੂਈ ਆ, ਜਮਾ ਹੀ ਨਹੀਂ ਕਰਦੀ।
ਠੀਕ ਆ ਜੀ, ਠੀਕ ਆ, ਠੰਡੀ ਬਹੁਤ ਆ। ਲਓ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਲੇਵਾ ਤੁਹਾਨੂੰ ਫੇਰ ਦਿਖਾਉਂਦੇ ਆ। ਜਮਾ ਗਾਵਾਂ ਵਾਂਗੂ ਲੇਵਾ ਭਰਾ ਪਿੱਛੇ ਨੂੰ, ਠੀਕ ਹੈ ਜੀ। ਤੇ ਜੇਰ ਜੂਰ ਬਾਈ ਕਹਿੰਦਾ ਡਾਣਾ, ਥਣ ਤੁਸੀਂ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਕੱਦ ਬੈੱਡ ਬਹੁਤ ਸੋਹਣਾ ਕਰਮਾਂ ਵਾਲੀ ਦਾ।
ਬਹੁਤ ਠੰਡੀ ਆਏ ਨਹੀਂ ਹੈਗਾ ਜਿਵੇਂ।
ਹਾਂ ਬਾਈ ਕੁਲਵਿੰਦਰ, ਰੇਟ ਰੂਟ?
ਰੇਟ ਫੋਨ ਤੇ ਕਰਾਂਗੇ ਯਾਰ।
ਰੇਟ ਫੋਨ ਤੇ ਬਾਈ ਕਹਿੰਦਾ। ਠੀਕ ਹੈ ਜੀ, ਜੱਜਮੈਂਟ ਤੁਸੀਂ ਲਾ ਸਕਦੇ ਹੋ ਕੱਦ ਬੈੱਡ ਦੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.